ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਸਾਹਿਬ ਸਤਿਗੁਰ ਪਾਤਸ਼ਾਹ ਮਹਾਰਾਜ ਵਚਨ ਕਰਦੇ ਨੇ, ਕਬੀਰ ਸਾਹਿਬ ਜੀਆਂ ਦੇ ਸਮੇਂ ਦੇ ਵਿੱਚ ਕਬੀਰ ਸਾਹਿਬ ਜੀ ਦੀ ਬੜੀ ਉਸਤਤ ਹੋਈ ਹੈ, ਬੜੀ ਵਡਿਆਈ ਹੋਈ ਹੈ ਨਾਮ ਜਪਣ ਕਰਕੇ। ਭਾਈ ਗੁਰਦਾਸ ਜੀਆਂ ਦੇ ਵੀ ਵਚਨ ਆਉਂਦੇ ਨੇ, ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ। ਇੰਨਾ ਪ੍ਰਤਾਪ ਹੋਇਆ ਹੈ ਕਬੀਰ ਸਾਹਿਬ ਜੀਆਂ ਦਾ ਕਿ ਬੜੀ ਸੰਗਤ ਆ ਕੇ ਕਬੀਰ ਸਾਹਿਬ ਜੀਆਂ ਦੀ ਸੰਗਤ ਕਰਦੀ ਸੀ। ਤੇ ਵਚਨ ਕੀਤਾ ਹੈ ਕਬੀਰ ਸਾਹਿਬ ਜੀਆਂ ਨੂੰ ਸੰਗਤ ਨੇ ਕਿ ਪਾਸ ਕਬੀਰ ਸਾਹਿਬ ਜੀਓ, ਤੁਸੀਂ ਤੇ ਹਰੀ ਦੇ ਪਿਆਰੇ ਹੋ, ਰੱਬ ਦੇ ਭਗਤ ਹੋ। ਇੱਕ ਬਖੇੜਾ ਜਿਹੜਾ ਇਸ ਸਮੇਂ ਉਹ ਬੜਾ ਚੱਲਿਆ ਹੋਇਆ ਹੈ। ਹਿੰਦੂ ਕਹਿੰਦੇ ਨੇ ਸਾਡਾ ਮਤ ਸ੍ਰੇਸ਼ਟ ਹੈ, ਸਾਡੇ ਮਤ ਨੂੰ ਧਾਰਨ ਕਰੋ, ਸਾਡੇ ਮਤ ਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਤੇ ਮੁਸਲਮਾਨ ਕਹਿੰਦੇ ਸਨ ਸਾਡੇ ਧਰਮ ਵਿੱਚ ਆਓ, ਤੇ ਮੁਸਲਮਾਨ ਧਰਮ ਦੇ ਵਿੱਚ ਆ ਕੇ ਹੀ ਤੁਹਾਨੂੰ ਮੁਕਤੀ ਪ੍ਰਾਪਤ ਹੋਣੀ ਹੈ, ਜੰਨਤ ਨਸੀਬ ਹੋਣੀ ਹੈ। ਮੁਸਲਮਾਨਾਂ ਨੇ ਤੇ ਜ਼ਬਰਦਸਤੀ ਵੀ ਬੜੇ ਮੁਸਲਮਾਨ ਬਣਾਉਣ ਦਾ ਯਤਨ ਕੀਤਾ ਹੈ, ਇਤਿਹਾਸ ਆਪਾਂ ਜਾਣਦੇ ਹਾਂ। ਤੇ ਇਸ ਕਰਕੇ ਕਬੀਰ ਸਾਹਿਬ ਜੀ, ਤੁਸੀਂ ਦੱਸੋ ਸਾਨੂੰ ਕਿ ਕਿਹੜਾ ਧਰਮ ਸ੍ਰੇਸ਼ਟ ਹੈ, ਕਿਹੜੇ ਧਰਮ ਦੇ ਰਾਹੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਿਆ ਜਾ ਸਕਦਾ ਹੈ। ਕਬੀਰ ਸਾਹਿਬ ਕਹਿੰਦੇ, ਦੇਖੋ ਭਾਈ, ਕਰਮ ਧਰਮ ਜਿੰਨੇ ਵੀ ਨੇ, ਇਹ ਮੈਂ ਤੁਹਾਨੂੰ ਸਾਰਿਆਂ ਬਾਰੇ ਅੱਜ ਵਰਣਨ ਕਰਕੇ ਸੁਣਾਉਂਦਾ ਹਾਂ। ਤੇ ਫਿਰ ਸਾਹਿਬ ਕਬੀਰ ਜੀਆਂ ਨੇ ਕਿਰਪਾ ਕਰਕੇ ਪਾਵਨ ਉਪਦੇਸ਼ ਬਖਸ਼ਿਆ। ਕਬੀਰ ਸਾਹਿਬ ਕਹਿੰਦੇ, ਬੁੱਤ ਪੂਜ ਪੂਜ ਹਿੰਦੂ ਮੂਏ। ਕਬੀਰ ਸਾਹਿਬ ਕਹਿੰਦੇ, ਜਿਹੜੇ ਹਿੰਦੂ ਲੋਕ ਨੇ ਉਹਨਾਂ ਨੇ ਬੁੱਤਾਂ ਦੀ ਪੂਜਾ ਕਰ ਕਰਕੇ ਉਹ ਖੁਆਰ ਹੋ ਗਏ ਨੇ। ਕਿਉਂਕਿ ਗੁਰਬਾਣੀ ਦੇ ਵਿੱਚ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਜੋ ਪਾਥਰ ਕੋ ਕਹਤੇ ਦੇਵ ਤਿਨ ਕੀ ਬਿਰਥਾ ਜਾਏ ਸੇ। ਜਿਹੜੇ ਪੱਥਰਾਂ ਨੂੰ ਦੇਵਤੇ ਮੰਨਦੇ ਨੇ, ਪੱਥਰ ਦੇਵਤਾ ਥੋੜ੍ਹਾ ਹੈ, ਉਹਨੂੰ ਬਣਾਉਣ ਵਾਲਾ ਤਾਂ ਇੱਕ ਇਨਸਾਨ ਹੈ, ਇਸ ਕਰਕੇ ਉਹ ਦੇਵਤਾ ਨਹੀਂ ਹੈ। ਜੋ ਪਾਥਰ ਕੀ ਪਾਈ ਪਾਏ, ਪਾਤਸ਼ਾਹ ਕਹਿੰਦੇ ਜਿਹੜੇ ਪੱਥਰਾਂ ਦੇ ਪੈਰੀਂ ਜਾ ਜਾ ਕੇ ਪੈਂਦੇ ਨੇ, ਮੂਰਤੀਆਂ ਦੀ ਪੂਜਾ ਕਰਦੇ ਨੇ ਜਾ ਜਾ ਕੇ, ਤਿਨ ਕੀ ਘਾਲ ਅਜਾਈ ਜਾਏ। ਪਾਤਸ਼ਾਹ ਕਹਿੰਦੇ ਉਹਨਾਂ ਦੀ ਤਾਂ ਘਾਲ ਅਜਾਈ, ਭਾਵ ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਬੇਕਾਰ ਚਲੀ ਜਾਂਦੀ ਹੈ, ਕਿਸੇ ਲੇਖੇ ਵਿੱਚ ਨਹੀਂ ਪੈਂਦੀ ਹੈ।
ਕਬੀਰ ਸਾਹਿਬ ਵੀ ਬਚਨ ਕਰਦੇ ਨੇ, ਕਬੀਰ ਪਾ ਠਾਕਰ ਪੂਜੈ ਮੂਲ ਲੇ, ਮਨ ਹਠ ਤੀਰਥ ਜਾਏ, ਦੇਖਾ ਦੇਖੀ ਸਵਾਂਗ ਧਰ, ਭੂਲੇ ਪਟਕੇ ਖਾਏ। ਦੇਖਾ ਦੇਖੀ ਦਾ ਸਵਾਂਗ ਬਣਾ ਕੇ ਪੱਥਰ ਮੁੱਲ ਲੈ ਕੇ ਦੇਵਤੇ ਠਾਕੁਰ ਦੇਵਤਿਆਂ ਦੀਆਂ ਮੂਰਤੀਆਂ ਮੁੱਲ ਰੱਖੀਆਂ ਹੁੰਦੀਆਂ ਨੇ, ਘਰਾਂ ਵਿੱਚ ਆਮ ਹੀ ਵੇਖਣ ਨੂੰ ਮਿਲ ਸਕਦੀਆਂ ਨੇ। ਤੇ ਪਾਤਸ਼ਾਹ ਕਹਿੰਦੇ ਪਰ ਇਹ ਤੁਹਾਡਾ ਪਾਰ ਉਤਾਰਾ ਥੋੜ੍ਹਾ ਕਰਨਗੀਆਂ। ਇਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ ਭਾਈ ਇਹ ਕਰ ਕਰਕੇ ਖੁਆਰ ਹੋ ਰਹੇ ਨੇ। ਜਿੰਨੇ ਵੀ ਹਿੰਦੂ ਨੇ ਬੁੱਤਾਂ ਨੂੰ ਪੂਜਦੇ ਨੇ, ਕੇਵਲ ਬੁੱਤਾਂ ਨੂੰ ਹੀ ਸਭ ਕੁਝ ਸਮਝਦੇ ਨੇ ਵੀ ਬੁੱਤਾਂ ਦੇ ਵਿੱਚ ਹੀ ਰੱਬ ਹੈ, ਤੇ ਕਹਿੰਦੇ ਇਹ ਖੁਆਰ ਹੋ ਰਹੇ ਨੇ। ਬੁੱਤ ਪੂਜ ਪੂਜ ਹਿੰਦੂ ਮੂਏ। ਤੇ ਮੁਸਲਮਾਨ ਜਿਹੜਾ ਹੈ ਤੁਰਕ ਮੂਏ ਸਿਰ ਨਾਈ, ਤੁਰਕਾਂ ਦਾ ਮੰਨਣਾ ਹੈ ਕਿ ਪੱਛਮ ਦੇ ਵੱਲ ਕਾਬੇ ਦੇ ਵਿੱਚ ਖੁਦਾ ਰਹਿੰਦਾ ਹੈ, ਰੱਬ ਰਹਿੰਦਾ ਹੈ। ਉਹ ਪੱਛਮ ਦੇ ਵੱਲ ਨੂੰ ਹੀ ਸਿਜਦਾ ਕਰਦੇ ਨੇ, ਪੱਛਮ ਦੇ ਵੱਲ ਮੱਕੇ ਦੇ ਵਿੱਚ ਹੀ ਰੱਬ ਨੂੰ ਮੰਨਦੇ ਨੇ, ਹੋਰ ਕਿਤੇ ਨਹੀਂ ਮੰਨਦੇ ਹਨ। ਤੇ ਪਰ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਭਾਈ ਉਹ ਮੱਕੇ ਵਿੱਚ ਵੀ ਨਹੀਂ ਹੈ, ਕੱਲੇ ਮੱਕੇ ਵਿੱਚ ਵੀ ਨਹੀਂ ਹੈ, ਉਹ ਹਰ ਥਾਂ ਵਿਰਾਜਮਾਨ ਹੈ। ਸਾਹਿਬ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਦੋਂ ਮੱਕੇ ਗਏ ਨੇ, ਉਦੋਂ ਕਾਜੀ ਨੇ ਕਾਫਰ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਸੰਬੋਧਨ ਹੋਇਆ। ਉਹ ਕਾਫਰਾ ਕਹਿੰਦਾ ਤੂੰ ਕਾਬੇ ਦੇ ਵੱਲ, ਮੱਕੇ ਦੇ ਵਿੱਚ ਕਾਬੇ ਵੱਲ ਚਰਨ ਕਰਕੇ ਪੈਰ ਕਰਕੇ ਸੁੱਤਾ ਹੈ, ਇੱਧਰ ਤੇ ਰੱਬ ਦਾ ਘਰ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿੱਧਰ ਰੱਬ ਨਹੀਂ ਹੈ ਭਾਈ ਤੂੰ ਸਾਡੇ ਚਰਨ ਉੱਧਰ ਨੂੰ ਘੁਮਾ ਦੇ, ਅਸੀਂ ਤੇ ਥੱਕੇ ਹੋਏ ਹਾਂ, ਸਾਤੋਂ ਨਹੀਂ ਹਿੱਲਿਆ ਜਾਂਦਾ, ਬੜੀ ਦੂਰੋਂ ਚੱਲ ਕੇ ਆਏ ਹਾਂ, ਥੱਕੇ ਹੋਏ ਹਾਂ, ਸਾਨੂੰ ਤੇਰਾ ਜਿੱਧਰ ਰੱਬ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਭਾਈ ਸਾਡੇ ਪੈਰ ਉੱਧਰ ਨੂੰ ਕਰ ਦੇ। ਤੇ ਇਤਿਹਾਸ ਆਪਾਂ ਸਾਰੇ ਜਾਣਦੇ ਹਾਂ, ਕਾਜੀ ਜਿੱਧਰ ਨੂੰ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਪੈਰਾਂ ਨੂੰ ਘੁਮਾਉਂਦਾ ਹੈ, ਚਰਨਾਂ ਨੂੰ ਘੁਮਾ ਦਿੰਦਾ ਹੈ, ਤੇ ਮੱਕਾ ਵੀ ਨਾਲ ਹੀ ਘੁੰਮ ਜਾਂਦਾ ਹੈ, ਕਾਬਾ ਵੀ ਨਾਲ ਹੀ ਘੁੰਮ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਫਿਰ ਕਹਿੰਦੇ ਕਾਜੀ ਰੁਕਨਦੀਨ, ਇਹ ਨਹੀਂ ਹੈ ਕਿ ਰੱਬ ਦੀ ਕੋਈ ਖਾਸ ਥਾਂ ਹੈ ਜਿੱਥੇ ਰੱਬ ਰਹਿੰਦਾ ਹੈ। ਰੱਬ ਹਰ ਇੱਕ ਛੈ ਦੇ ਵਿੱਚ, ਹਰ ਇੱਕ ਦਿਸ਼ਾ ਦੇ ਵਿੱਚ, ਜਰੇ ਜਰੇ ਦੇ ਵਿੱਚ, ਕਣ ਕਣ ਦੇ ਵਿੱਚ ਰੱਬ ਹੈ। ਉਹਨੂੰ ਮੰਨਣ ਵਾਸਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹਿਰਦਾ ਸ਼ੁੱਧ ਕਰ ਲੈ, ਘਟ ਪਾਤਸ਼ਾਹ ਕਹਿੰਦੇ ਆਪਣੇ ਸਰੀਰ ਦੇ ਵਿੱਚ ਪੂਜ ਲੈ, ਸਰੀਰ ਦੇ ਵਿੱਚ ਹੀ ਰੱਬ ਹੈ। ਫਿਰ ਚਰਨ ਇੱਧਰ ਉੱਧਰ ਕਰਨ ਦਾ ਕੀ ਫਾਇਦਾ ਹੈ? ਇਸ ਕਰਕੇ ਕਬੀਰ ਸਾਹਿਬ ਜੀਆਂ ਨੇ ਵੀ ਇੱਥੇ ਵਚਨ ਕਹੇ ਨੇ, ਸਾਨੂੰ ਅੱਗੇ ਸਮਝਾਉਣਗੇ ਕਿ ਜਿੰਨੇ ਵੀ ਸੰਸਾਰ ਤੇ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਠੈ। ਪਾਤਸ਼ਾਹ ਕਹਿੰਦੇ ਜਿੰਨੇ ਕਰਮ ਧਰਮ ਦਿਸ ਰਹੇ ਨੇ ਤੈਨੂੰ, ਸਾਰੇ ਜਮਾਂ ਦਾ ਹੀ ਖਾਜਾ ਨੇ, ਜਮਾਂ ਨੇ ਲੁੱਟ ਲੈਣੇ ਨੇ। ਇਸ ਕਰਕੇ ਕਬੀਰ ਸਾਹਿਬ ਜੀ ਹੁਣ ਸਮਝਾਉਂਦੇ ਨੇ, ਭਾਈ ਦੇਖੋ, ਹਿੰਦੂ ਜਿਹੜੇ ਨੇ ਬੁੱਤਾਂ ਨੂੰ ਪੂਜ ਪੂਜ ਕੇ ਖੁਆਰ ਹੋ ਰਹੇ ਨੇ ਤੇ ਮੁਸਲਮਾਨ ਜਿਹੜੇ ਨੇ ਰੱਬ ਨੂੰ ਮੱਕੇ ਵਿੱਚ ਸਮਝ ਕੇ ਉਧਰ ਨੂੰ ਸਿਰਜੇ ਕਰ ਰਹੇ ਹਨ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੂਹੂੰ ਨਾ ਪਾਈ। ਤੇ ਕਬੀਰ ਸਾਹਿਬ ਕਹਿੰਦੇ ਹਿੰਦੂਆਂ ਨੇ ਜਦੋਂ ਕੋਈ ਹਿੰਦੂ ਚੜ੍ਹਾਈ ਕਰ ਜਾਂਦਾ ਹੈ, ਉਹ ਜਾ ਕੇ ਆਪਣੇ ਮੁਰਦਿਆਂ ਨੂੰ ਸਾੜ ਦਿੰਦੇ ਨੇ, ਰੱਖਦੇ ਨਹੀਂ, ਰੱਖਦੇ ਤਾਂ ਸਕਦੇ ਨਹੀਂ, ਸਾੜ ਦਿੰਦੇ ਨੇ, ਉਹਨਾਂ ਦਾ ਸੰਸਕਾਰ ਕਰ ਦਿੰਦੇ ਹਨ। ਤੇ ਮੁਸਲਮਾਨਾਂ ਨੇ ਦੱਬ ਦਿੱਤੇ ਨੇ। ਉਹ ਕਹਿੰਦੇ ਨੇ ਸਾੜਨਾ ਨਹੀਂ ਚਾਹੀਦਾ, ਸਰੀਰ ਨੂੰ ਦੱਬਣਾ ਚਾਹੀਦਾ। ਹਿੰਦੂ ਕਹਿੰਦੇ ਨੇ ਸਰੀਰ ਨੂੰ ਦੱਬਣਾ ਨਹੀਂ ਚਾਹੀਦਾ, ਸਾੜਨਾ ਚਾਹੀਦਾ ਹੈ। ਤੇ ਪਾਤਸ਼ਾਹ ਕਹਿੰਦੇ ਇਸੇ ਝਗੜੇ ਦੇ ਵਿੱਚ ਰਹੇ ਨੇ, ਤੇ ਇਸ ਕਰਕੇ ਸੱਚਾ ਕੌਣ ਹੈ? ਇਹੀ ਝਗੜਾ ਕਰਦੇ ਰਹੇ ਨੇ। ਪਰ ਹੇ ਪ੍ਰਭੂ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੀ ਗਤ ਦੂਹੂੰ ਨਾ ਪਾਈ। ਤੇਰੀ ਗਤੀ ਨੂੰ ਇਹ ਸੰਸਾਰ, ਇਹ ਦੋਹੇ ਧਿਰਾਂ ਸਮਝ ਨਹੀਂ ਸਕੀਆਂ। ਇਹਨਾਂ ਨੂੰ ਇਹ ਗਿਆਨ ਹੀ ਨਹੀਂ ਆਇਆ ਕਿ ਅਕਾਲ ਪੁਰਖ ਵਾਹਿਗੁਰੂ ਕੌਣ ਹੈ, ਕਿਹੜੀ ਰਜ਼ਾ ਵਿੱਚ ਰਾਜੀ ਹੈ। ਇਹ ਤੇ ਇਸੇ ਝਗੜੇ ਦੇ ਵਿੱਚ ਉਲਝੇ ਹੋਏ ਨੇ ਕਿ ਮੁਰਦੇ ਸਾੜਨੇ ਚਾਹੀਦੇ ਨੇ, ਉਹ ਕਹਿੰਦੇ ਮੁਰਦੇ ਦੱਬਣੇ ਚਾਹੀਦੇ ਨੇ। ਇਹੀ ਝਗੜਾ ਇਹਨਾਂ ਦਾ, ਇਹੀ ਬਖੇੜਾ ਚੱਲਿਆ ਆ ਰਿਹਾ ਹੈ, ਪਰ ਅਕਾਲ ਪੁਰਖ ਵਾਹਿਗੁਰੂ ਨੂੰ ਸਮਝ ਨਾ ਸਕੇ ਹਨ। ਮਨ ਰੇ ਸੰਸਾਰ ਅੰਧ ਗਹਿਰਾ। ਫਿਰ ਕਬੀਰ ਸਾਹਿਬ ਜੀ ਕਹਿੰਦੇ ਨੇ ਮੇਰੇ ਮਨਾ, ਅਗਿਆਨਤਾ ਦੇ ਕਾਰਨ ਸਿਮਰਨ ਤੋਂ ਖੁੰਝ ਕੇ ਜਗਤ ਇੱਕ ਹਨੇਰਾ ਖਾਤਾ ਬਣਿਆ ਪਿਆ ਹੈ। ਹਨੇਰਾ ਹੈ ਇੱਥੇ, ਹੋਰ ਕੁਝ ਨਹੀਂ ਹੈ, ਅਗਿਆਨਤਾ ਦਾ। ਇਹੋ ਜਗ ਕਾਜਲ ਕੀ ਕੋਠੜੀ ਅੰਧ ਪਰੇ ਤਿਸ ਮਾਹੀ। ਇੱਕ ਕਾਜਲ ਦੀ ਕੋਠੜੀ ਭਾਵ ਵਿਕਾਰਾਂ ਦੀ ਕੋਠੜੀ ਹੈ, ਵਿਕਾਰਾਂ ਨਾਲ ਸੰਸਾਰ ਭਰਿਆ ਹੋਇਆ ਹੈ, ਹਨੇਰੇ ਦਾ ਖਾਤਾ ਹੈ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਹਨੇਰਾ ਕਿਉਂ ਹੈ? ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੁੱਟਹਿ ਮਨਮੁਖ ਨਹੀਂ ਬੁੱਝੈ, ਕੋਈ ਨਾ ਸੁਣੈ ਪੁਕਾਰਾ, ਅੰਧਾ ਜਗਤ ਅੰਧ ਵਰਤਾਰਾ। ਪਾਤਸ਼ਾਹ ਕਹਿੰਦੇ ਅੰਨ੍ਹਾ ਹੈ ਸੰਸਾਰ, ਹਨੇਰਾ ਹੈ, ਹਨੇਰ ਦਾ ਹੀ ਵਰਤਾਰ ਹੋ ਰਿਹਾ। ਕਿਉਂ? ਬਾਝ ਗੁਰੂ ਗੁਬਾਰਾ। ਪਾਤਸ਼ਾਹ ਕਹਿੰਦੇ ਗੁਰੂ ਤੋਂ ਬਿਨਾਂ ਹਨੇਰਾ ਹੈ।
ਗੁਰੂ ਦੇ ਗਿਆਨ ਤੋਂ ਬਿਨਾਂ ਹਨੇਰਾ ਹੈ। ਜੇ ਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਜ਼ਾਰਾਂ ਸੂਰਜ ਚੜ੍ਹੇ ਆਉਣ, ਹਜ਼ਾਰਾਂ ਚੰਦਰਮੇ ਚੜ੍ਹ ਜਾਣ, ਉਹ ਚਾਨਣਾ ਕਰ ਸਕਦੇ ਨੇ ਸੰਸਾਰ ਤੇ, ਪਰ ਅੰਦਰ ਹਨੇਰਾ ਹੈ ਅਗਿਆਨਤਾ ਦਾ। ਅੰਦਰ ਹਨੇਰਾ ਹੈ ਅਗਿਆਨਤਾ ਕਰਕੇ ਹੀ ਕਬੀਰ ਸਾਹਿਬ ਕਹਿੰਦੇ ਇਹ ਜਗਤ ਇੱਕ ਹਨੇਰੇ ਦਾ ਖਾਤਾ ਬਣਿਆ ਪਿਆ, ਕਿਉਂਕਿ ਸਿਮਰਨ ਤੋਂ ਖੁੰਝ ਗਿਆ, ਨਾਮ ਤੋਂ ਖੁੰਝ ਗਿਆ, ਨਾਮ ਨਹੀਂ ਜਪਦਾ ਹੈ ਅਗਿਆਨਤਾ ਦੇ ਕਾਰਨ। ਮਨ ਰੇ ਸੰਸਾਰ ਅੰਧ ਗਹੇਰਾ, ਹੇ ਮੇਰੇ ਮਨ ਸੰਸਾਰ ਤੇ ਅਗਿਆਨਤਾ ਦੇ ਹਨੇਰੇ ਦਾ ਖਾਤਾ ਬਣਿਆ ਪਿਆ ਹੈ। ਚੌਹਾਂ ਦਿਸ ਪਸਰਿਓ ਹੈ ਜਮ ਜੇਵਰਾ ਰਹਾਉ। ਤੇ ਪਾਤਸ਼ਾਹ ਕਹਿੰਦੇ ਨੇ ਇਹਨੂੰ ਸਮਝ ਨਹੀਂ ਆ ਰਹੀ ਕਿ ਚੌਹਾਂ ਪਾਸੀਂ ਜਮਾਂ ਦੀ ਫਾਹੀ ਖਿਲਰੀ ਪਈ ਹੈ, ਕਿੱਧਰ ਨੂੰ ਜਾਵਾਂਗੇ? ਜਮਾਂ ਨੇ ਤੇ ਫੜ ਹੀ ਲੈਣਾ ਇੱਕ ਦਿਨ, ਇੱਕ ਦਿਨ ਆ ਕੇ ਜਮ ਤੇ ਨਹੀਂ ਛੱਡਣ ਲੱਗੇ, ਉੱਤੇ ਆਉਣਗੇ। ਜਦੋਂ ਉਹਨਾਂ ਨੂੰ ਇਸ਼ਾਰਾ ਹੋ ਗਿਆ, ਹੁਕਮ ਹੋ ਗਿਆ, ਚਲੋ ਸਿਤਾਬ ਦੀਵਾਨ ਬੁਲਾਇਆ ਹਰ ਫਰਮਾਨ ਦਰਗਹਿ ਕਰ ਆਇਆ। ਜਦੋਂ ਦਰਗਾਹ ਦੇ ਵਿੱਚੋਂ ਫਰਮਾਨ ਆ ਗਿਆ, ਫਿਰ ਉਹ ਛੱਡ ਕੇ ਥੋੜ੍ਹੋ ਜਾਣਗੇ, ਫਿਰ ਤੇ ਲੈ ਕੇ ਜਾਣਗੇ। ਤੇ ਕਬੀਰ ਸਾਹਿਬ ਕਹਿੰਦੇ ਹਨੇਰ ਦੇ ਖਾਤੇ ਵਿੱਚ ਇਨਸਾਨ ਭੁੱਲ ਗਿਆ, ਇਹਨੂੰ ਚੇਤੇ ਨਹੀਂ ਰਿਹਾ ਕਿ ਜਮਾਂ ਦੀ ਫਾਹੀ ਵੀ ਮੇਰੇ ਗਲ ਵਿੱਚ ਪੈਣੀ ਹੈ। ਇਸ ਕਰਕੇ ਸਮਝਾਉਂਦੇ ਨੇ ਭਾਈ ਚੌਹੀ ਪਾਸੀਂ ਜਮਾਂ ਦੀ ਫਾਹੀ ਖਿਲਰੀ ਪਈ ਹੈ ਤੇਰੇ। ਭਾਵ ਕਿ ਲੋਕ ਉਹ ਉਹ ਕੰਮ ਹੀ ਕਰ ਰਹੇ ਨੇ ਜਿਨ੍ਹਾਂ ਨਾਲ ਹੋਰ ਵੱਧ ਅਗਿਆਨਤਾ ਵਿੱਚ ਫਸਦੇ ਜਾਣ, ਹੋਰ ਵੱਧ ਵੱਧ ਅਗਿਆਨਤਾ ਦੇ ਵਿੱਚ ਫਸਦੇ ਜਾਂਦੇ ਨੇ। ਕੋਈ ਕਹਿੰਦਾ ਹੈ ਉਹ ਫਲਾਣੀ ਜਗ੍ਹਾ ਜਾ ਕੇ ਨਮਸਕਾਰ ਕਰੀਏ ਸਾਡੇ ਕੰਮ ਬਣ ਜਾਣਗੇ, ਕੋਈ ਕਹਿੰਦਾ ਹੈ ਕਿ ਕਿਸੇ ਬਾਬੇ ਕੋਲੇ ਜਾ ਕੇ ਕੰਮ ਬਣ ਜਾਣਗੇ। ਉਹ ਬਾਬੇ ਵੀ ਇੱਦਾਂ ਦੇ ਹੁੰਦੇ ਨੇ, ਉਹ ਵੀ ਕਹਿੰਦੇ ਨੇ ਆਹ ਕੰਮ ਕਰਦੇ, ਇੰਨੇ ਪੈਸੇ ਦੇ, ਇੰਨੇ ਪੈਸੇ ਲੱਗਣਗੇ, ਤੇਰਾ ਹਵਨ ਕਰਾਂਗੇ। ਕੋਈ ਕਹਿੰਦਾ ਤੇਰੀ ਅਰਦਾਸ ਕਰਾਂਗੇ, ਕੋਈ ਕਹਿੰਦਾ ਤੇਰਾ ਪਾਠ ਕਰਾਂਗੇ। ਉਹ ਬਾਬੇ ਵੀ ਗੱਲ ਨਹੀਂ ਸਿੱਧੀ ਰਸਤੇ ਪਾਉਂਦੇ, ਉਹ ਨਹੀਂ ਕਹਿੰਦੇ ਹਨ ਭਾਈ ਨਾਮ ਜਪ। ਪਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਜੋ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਭਾਈ ਸਤਿਗੁਰ ਪੂਰੈ ਸੇਵਿਐ ਦੁੱਖਾਂ ਕਾ ਹੋਏ ਨਾਸ। ਹੋਰ ਅਗਿਆਨਤਾ ਦੇ ਵਿੱਚ ਧੱਕਣਗੇ ਤੈਨੂੰ, ਹੋਰ ਆਪਦੇ ਫਾਇਦੇ ਵਾਸਤੇ ਕਹਿਣਗੇ, ਪਰ ਗੁਰੂ ਪਾਤਸ਼ਾਹ ਕਹਿਣਗੇ ਸੇਵ ਸਿਮਰਨ ਕਰ। ਸਤਿਗੁਰ ਪੂਰਾ ਸੇਵਿਐ ਦੁੱਖਾਂ ਕਾ ਹੋਏ ਨਾਸ। ਪਾਤਸ਼ਾਹ ਕਹਿੰਦੇ ਸੇਵ ਸੇਵ ਲੈ, ਸਿਮਰਨ ਕਰ ਲੈ, ਬੰਦਗੀ ਕਰ ਲੈ, ਜਿੰਨਾ ਨਾਮ ਜਪੇਗਾ ਤੇਰੇ ਦੁੱਖਾਂ ਦਾ ਨਾਸ ਹੁੰਦਾ ਜਾਏਗਾ। ਗੁਰੂ ਪਾਤਸ਼ਾਹ ਰੋਜ਼ ਸਮਝਾਉਂਦੇ ਨੇ, ਸੁਣਿਆ ਦੁੱਖ ਪਾਪ ਕਾ ਨਾਸ। ਸੁਣਿਆ ਕਰ ਬਾਣੀ ਨੂੰ, ਪਰ ਸਾਡੇ ਕੋਲ ਸਮਾਂ ਨਹੀਂ ਹੈ।
ਹੋਰ ਜਗ੍ਹਾ ਤੇ ਜਾਣ ਵਾਸਤੇ ਅਸੀਂ ਸਮਾਂ ਜ਼ਰੂਰ ਕੱਢ ਲੈਂਦੇ ਹਾਂ, ਪਰ ਬਾਣੀ ਸੁਣਨ ਵਾਸਤੇ, ਪੜ੍ਹਨ ਵਾਸਤੇ ਸਾਡੇ ਕੋਲ ਸਮਾਂ ਨਹੀਂ ਹੈ। ਇਸੇ ਇਸੇ ਨੂੰ ਸਤਿਗੁਰੂ ਜੀ ਨੇ ਅਗਿਆਨਤਾ ਕਿਹਾ ਹੈ। ਇਸੇ ਨੂੰ ਕਬੀਰ ਸਾਹਿਬ ਜੀ ਕਹਿ ਰਹੇ ਨੇ, ਤੂੰ ਅਗਿਆਨੀ ਹੈ, ਅਗਿਆਨਤਾ ਦੇ ਖਾਤੇ ਵਿੱਚ ਪਿਆ ਹੋਇਆ ਹੈ, ਜਮਾਂ ਦੀ ਫਾਹੀ ਖਿਲਰੀ ਪਈ ਹੈ, ਬਿਨਾਂ ਸਿਮਰਨ ਤੋਂ ਜਮਾਂ ਨੇ ਆ ਕੇ ਤੈਨੂੰ ਫੜ ਲੈਣਾ ਹੈ। ਤੇ ਜਿਹੜੇ ਸਤਿਗੁਰ ਪਾਤਸ਼ਾਹ ਕਹਿੰਦੇ ਤੂੰ ਕੰਮ ਕਰ ਰਿਹਾ ਹੈ, ਭਾਵੇਂ ਧਾਰਮਿਕ ਅਖਵਾਉਂਦੇ ਨੇ, ਉਹ ਲੋਕ ਤੈਨੂੰ ਦੱਸਦੇ ਨੇ ਵੀ ਇਹ ਕੰਮ ਧਾਰਮਿਕ ਨੇ, ਧਾਰਮਿਕ ਕੰਮ ਕਰ, ਪਰ ਪਾਤਸ਼ਾਹ ਕਹਿੰਦੇ ਇਹਨਾਂ ਕੰਮਾਂ ਨੇ ਤੈਨੂੰ ਹੋਰ ਅਗਿਆਨਤਾ ਵਿੱਚ ਲੈ ਜਾਣਾ ਹੈ। ਗਿਆਨ ਕੇਵਲ ਗੁਰੂ ਨੇ ਦੇਣਾ ਹੈ, ਗਿਆਨ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇਣਗੇ, ਕਹਿਣਗੇ, ਸਮਝਾਉਣਗੇ, ਭਾਈ ਜੇ ਕੋਈ ਜਿੰਨਾ ਤੈਨੂੰ ਦੁੱਖ ਆਇਆ ਓਨਾ ਸਿਮਰਨ ਵਧਾ ਦੇ, ਤੂੰ ਦੱਸ ਦੁੱਖ ਨੂੰ ਕਿ ਮੇਰਾ ਗੁਰੂ ਬੜਾ ਬਲਵਾਨ ਹੈ, ਬੜਾ ਸਮਰੱਥ ਹੈ, ਉਹ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਕੋਈ ਸਿਮਰਨ ਕਰਕੇ ਵੇਖੇ, ਕੋਈ ਬੰਦਗੀ ਕਰਕੇ ਦੇਖੇ, ਪਰ ਬੰਦਗੀ ਨਹੀਂ ਕਰ ਸਕਦੇ ਅਸੀਂ। ਅਸੀਂ ਕਿਸੇ ਦੇ ਕਹਿਣ ਕਹੇ ਕਹਾਏ ਤੇ ਪੈਸੇ ਬਰਬਾਦ ਕਰ ਲਵਾਂਗੇ, ਟੂਣੇ ਟਾਮੇ ਢਾਲੇ ਕਰ ਲਵਾਂਗੇ, ਪਾਠ ਵੀ ਕਰਾ ਸਕਦੇ ਹਾਂ, ਪਰ ਜਦੋਂ ਆਪਣੇ ਤੇ ਆਵੇਗਾ ਸਤਿਗੁਰੂ ਪਾਤਸ਼ਾਹ ਕਹਿਣਗੇ ਤੂੰ ਪੜ੍ਹ ਲੈ, ਤੂੰ ਸਿਮਰਨ ਕਰ ਲੈ, ਉਹ ਨਹੀਂ ਕਰ ਸਕਦੇ। ਇਸ ਕਰਕੇ ਪਾਤਸ਼ਾਹ ਕਹਿੰਦੇ ਆਪ ਕੰਮ ਕਰ ਲੈ ਭਾਈ, ਸਿਮਰਨ ਆਪ ਕਰ ਲੈ। ਜਿਹੜਾ ਤੂੰ ਸਿਮਰਨ ਕਰੇਗਾ, ਜਿਹੜੀ ਤੂੰ ਬੰਦਗੀ ਕਰੇਗਾ, ਉਹੀ ਤੇਰਾ ਸਾਥ ਨਿਭਾਏਗੀ। ਪ੍ਰਸਾਦਾ ਤੇਰਾ ਛਕਿਆ ਹੋਇਆ ਹੀ ਤੇਰਾ ਪੇਟ ਭਰੇਗਾ। ਜੇ ਕੋਈ ਕਹੇਗਾ ਤੇਰੇ ਪੈਸੇ ਲੈ ਕੇ ਮੈਂ ਤੇਰੇ ਨਾਮ ਤੇ ਪਾਠ ਕਰ ਲੈਣਾ, ਉਹ ਪਾਠ ਦਾ ਫਲ ਤੈਨੂੰ ਮਿਲੇਗਾ ਜ਼ਰੂਰ, ਇਹ ਨਹੀਂ ਹੈ ਮਿਲਦਾ ਨਹੀਂ, ਕਿਉਂਕਿ ਪਾਤਸ਼ਾਹ ਕਹਿੰਦੇ ਨੇ ਇੱਕ ਤਿਲ ਨਹੀਂ ਭੰਨੈ ਘਾਲੈ, ਪਰ ਜਿਹੜਾ ਤੇਰੇ ਜਪੇ ਦਾ ਫਲ ਮਿਲਣਾ ਹੈ ਉਹ ਫਲ ਤੇਰੇ ਕਿਸੇ ਹੋਰ ਦੇ ਜਪੇ ਦਾ ਤੈਨੂੰ ਨਹੀਂ ਮਿਲੇਗਾ। ਦਾਨ ਪੁੰਨ ਜਿਹੜਾ ਕਰੇਗਾ ਉਹ ਦਾਨ ਪੁੰਨ ਦਾ ਫਲ ਤੈਨੂੰ ਮਿਲੇਗਾ, ਇਹ ਨਹੀਂ ਮਿਲਦਾ ਨਹੀਂ ਹੈ, ਮਿਲਦਾ ਹੈ, ਪਰ ਕਿੱਥੇ ਮਿਲਦਾ ਹੈ? ਧਰਮ ਰਾਜੇ ਦੇ ਕੋਲ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਤੇ ਜਿਹੜਾ ਸਿਮਰਨ ਕਰਦਾ ਹੈ ਤੇ ਪਾਤਸ਼ਾਹ ਕਹਿੰਦੇ ਉਹ ਧਰਮ ਰਾਜਾ ਤੋਂ ਤੋਂ ਡਰਦਾ ਹੈ, ਧਰਮ ਰਾਜ ਦੇ ਕੋਲ ਤੇ ਉਹ ਫਿਰ ਮਨੁੱਖ ਜਾਂਦਾ ਹੀ ਨਹੀਂ, ਉਹ ਸਿੱਧਾ ਗੁਰੂ ਅਕਾਲ ਪੁਰਖ ਵਾਹਿਗੁਰੂ ਕੋਲ ਚਲਿਆ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜੇ ਤੂੰ ਕੰਮ ਕਰਦਾ ਹੈ ਇਹ ਤੈਨੂੰ ਅਗਿਆਨਤਾ ਦੇ ਵਿੱਚ ਫਸਾ ਰਹੇ ਹਨ। ਰਹਾਉ। ਕਵਿਤ ਪੜੇ ਪੜ ਕਵਿਤਾ ਮੂਏ, ਕਪੜ ਕੇਦਾਰ ਜਾਈ।
ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਦੇਖ ਭਾਈ, ਜਿਹੜੇ ਵਿਦਵਾਨ ਕਵੀ ਲੋਕ ਨੇ ਉਹ ਆਪੋ ਆਪਣੀਆਂ ਕਾਵ ਰਚਨਾ ਪੜ੍ਹਨ, ਭਾਵ ਵਿਦਿਆ ਦਾ ਮਾਣ ਇਹ ਕਰਦੇ ਨੇ ਤੇ ਇਸ ਕਾਵ ਰਚਨਾ ਲਿਖ ਲਿਖ ਕੇ ਉਹਦੇ ਵਿੱਚ ਪੜ੍ਹਨ ਵਿੱਚ ਹੀ ਮਸਤ ਨੇ। ਤੇ ਇੱਕ ਕਾਪੜੀ ਸਾਧੂ ਹੁੰਦੇ ਨੇ, ਕਾਪੜੀਏ ਵੇਖੇ ਹੋਣੇ ਨੇ। ਇੱਧਰ ਜ਼ਿਆਦਾ ਹਿਮਾਚਲ ਦੇ ਵਿੱਚ ਇਹ ਮਿਲਦੇ ਨੇ, ਜਿਹੜੇ ਹੁੰਦੇ ਨੇ ਕਾਪੜੀਏ ਫਿਰਕੇ ਦੇ ਲੋਕ, ਲੀਰਾਂ ਦੀ ਗੋਦੜੀ ਇਹ ਪਹਿਨਦੇ ਨੇ। ਤੇ ਹਿਮਾਲਿਆ ਪਰਬਤ ਦੇ ਵਿੱਚ ਇੱਕ ਹਿੰਦੂ ਤੀਰਥ ਦੀ ਰਿਆਸਤ ਹੈ ਗੜਦਵਾਲ, ਯੂਪੀ ਦੇ ਵਿੱਚ। ਤੇ ਰੁਦਰ ਹਿਮਾਲਿਆ ਦੀ ਬਰਫਾਨੀ ਧਾਰਾ ਦੇ ਵਿੱਚ ਇੱਕ ਮਹਾਪੰਥ ਦੀ ਚੋਟੀ ਹੇਠ ਇੱਕ ਟਿੱਲੇ ਉੱਤੇ ਨੇ ਤੇ ਇੱਥੇ ਸ਼ਿਵ ਜੀ ਦਾ ਮੰਦਿਰ ਹੈ, ਜਿਸ ਵਿੱਚ ਝੋਟੇ ਦੀ ਸ਼ਕਲ ਦਾ ਮਹਾਦੇਵ ਹੈ। ਪਾਂਡਵਾਂ ਤੋਂ ਹਾਰ ਖਾ ਕੇ ਸ਼ਿਵ ਜੀ ਇੱਥੇ ਝੋਟੇ ਦੀ ਸ਼ਕਲ ਦੇ ਵਿੱਚ ਰਹਿੰਦਾ ਰਿਹਾ ਹੈ, ਝੋਟੇ ਦੇ ਰੂਪ ਵਿੱਚ ਰਹਿੰਦਾ ਰਿਹਾ ਹੈ। ਤੇ ਇੱਥੇ ਇਹਦਾ ਕਹਿੰਦੇ ਝੋਟੇ ਦੀ ਸ਼ਕਲ ਦੇ ਵਿੱਚ ਇੱਕ ਮੰਦਿਰ ਬਣਿਆ ਹੋਇਆ ਹੈ ਤੇ ਕਾਪੜੀ ਲੋਕ ਉੱਥੇ ਜਾਂਦੇ ਨੇ, ਜਾ ਕੇ ਦੂਰੋਂ ਦੂਰੋਂ ਜਲ ਆਦਿਕ ਲੈ ਕੇ ਆਉਂਦੇ ਨੇ। ਤੇ ਪਾਤਸ਼ਾਹ ਕਹਿੰਦੇ, ਕਬੀਰ ਸਾਹਿਬ ਕਹਿੰਦੇ, ਉਹਨਾਂ ਨੂੰ ਵੀ ਬੜਾ ਲੋਕ ਸਤਿਕਾਰ ਦਿੰਦੇ ਨੇ, ਵੀ ਬੜੀ ਇਹ ਮਿਹਨਤ ਕਰਦੇ ਨੇ, ਬੜਾ ਤਪ ਕਰਦੇ ਨੇ। ਪਰ ਕਬੀਰ ਸਾਹਿਬ ਕਹਿੰਦੇ, ਕਪੜ ਕੇਦਾਰੈ ਜਾਈ, ਇਹ ਭਾਈ ਜਿਹੜੇ ਕਾਪੜੀ ਨੇ ਇਹ ਵੀ ਮਸਤ ਨੇ, ਕਾਪੜੀ ਆਦਿਕ ਸਾਧੂ ਕੇਦਾਰ ਆਦਿਕ ਤੀਰਥਾਂ ਤੇ ਜਾ ਕੇ ਇਹਨਾਂ ਨੇ ਵੀ ਜੀਵਨ ਆਪਣਾ ਵਿਅਰਥ ਹੀ ਗਵਾਇਆ, ਇਹ ਸਫਲਾ ਨਹੀਂ ਕੀਤਾ। ਇਹਨਾਂ ਦਾ ਜੀਵਨ ਵੀ ਤੁਰਦਿਆਂ ਫਿਰਦਿਆਂ ਦਾ ਇਦਾਂ ਵਿਅਰਥ ਹੀ ਚਲਿਆ ਜਾਂਦਾ ਹੈ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਤੇ ਜਿਹੜੇ ਜੋਗੀ ਲੋਕ ਨੇ ਉਹ ਜਟਾਂ ਬੜੀਆਂ ਬੜੀਆਂ ਲੰਮੀਆਂ ਲੰਮੀਆਂ ਜਟਾਂ ਬਣਾਉਂਦੇ ਨੇ ਤੇ ਸਮਝਦੇ ਨੇ ਕਿ ਇਹੀ ਰਾਹ ਠੀਕ ਹੈ। ਪਰ ਕਬੀਰ ਸਾਹਿਬ ਕਹਿੰਦੇ, ਹੇ ਪ੍ਰਭੂ ਜੀ, ਤੇਰੀ ਬਾਬਤ ਸੂਝ ਇਹਨਾਂ ਲੋਕਾਂ ਨੂੰ ਵੀ ਨਹੀਂ ਪਈ ਹੈ, ਇਹ ਵੀ ਜਟਾਂ ਵਧਾਉਣ ਦੇ ਚੱਕਰ ਵਿੱਚ ਹੀ ਪਏ ਰਹੇ ਹਨ। ਦਰਬ ਸੰਚ ਸੰਚ ਰਾਜੇ ਮੂਏ, ਗੜ ਲੈ ਕੰਚਨ ਪਾਰੀ। ਰਾਜੇ ਨੇ ਜਿਹੜੇ ਵੱਡੇ ਵੱਡੇ ਰਾਜੇ ਹੋਏ ਨੇ, ਬੜੇ ਬੜੇ ਰਾਜਿਆਂ ਦਾ ਇਤਿਹਾਸ ਵਿੱਚ ਵੀ ਜ਼ਿਕਰ ਆਉਂਦਾ ਹੈ। ਤੇ ਪਾਤਸ਼ਾਹ ਕਹਿੰਦੇ ਰਾਜੇ ਧਨ ਜੋੜ ਜੋੜ ਕੇ ਉਮਰ ਗਵਾ ਗਏ ਨੇ ਤੇ ਉਹਨਾਂ ਸੋਨੇ ਆਦਿਕ ਦੇ ਢੇਰ ਭਾਵ ਕੇ ਖਜ਼ਾਨੇ ਧਰਤੀ ਵਿੱਚ ਦੱਬ ਰੱਖੇ ਹਨ, ਪਰ ਗਤੀ ਉਹਨਾਂ ਨੂੰ ਵੀ ਪ੍ਰਾਪਤ ਨਹੀਂ ਹੋਈ ਹੈ। ਵੇਦ ਪੜੇ ਪੜ ਪੰਡਤ ਮੂਏ, ਕੱਪੜ ਰੂਪ ਦੇਖ ਦੇਖ ਨਾਰੀ। ਜਿਹੜੇ ਪੰਡਤ ਲੋਕ ਨੇ, ਵਿਦਵਾਨ ਲੋਕ ਨੇ, ਇਹ ਵੇਦ ਪਾਠੀ ਹੋਣ ਦੇ ਹੰਕਾਰ ਵਿੱਚ ਖੱਪਦੇ ਨੇ ਕਿ ਅਸੀਂ ਇੰਨੇ ਵੱਡੇ ਗਿਆਤਾ ਹਾਂ, ਇੰਨਾ ਸਾਨੂੰ ਗਿਆਨ ਹੈ ਵੇਦਾਂ ਦਾ, ਧਰਮ ਗ੍ਰੰਥਾਂ ਦਾ, ਤੇ ਕਹਿੰਦੇ ਇਹਦੇ ਵਿੱਚ ਹੀ ਖੱਪਦੇ ਨੇ। ਇਸਤਰੀਆਂ ਇਹ ਕਹਿੰਦੇ ਸੀਸੇ ਦੇ ਵਿੱਚ ਆਪਣੇ ਰੂਪ ਤੱਕਣ ਵਿੱਚ ਹੀ ਜ਼ਿੰਦਗੀ ਅਜਾਈਂ ਗਵਾ ਦਿੰਦੀਆਂ ਨੇ, ਆਪਣੇ ਆਪ ਨੂੰ ਸਵਾਰੀ ਜਾਂਦੀਆਂ ਨੇ, ਸਰੀਰ ਨੂੰ ਸਵਾਰਦੀਆਂ ਰਹਿੰਦੀਆਂ ਨੇ ਸੀਸੇ ਅੱਗੇ ਖੜ੍ਹ ਖੜ੍ਹ ਕੇ। ਪਰ ਪਾਤਸ਼ਾਹ ਕਹਿੰਦੇ ਸਰੀਰ ਨਾ ਸਵਾਰ, ਸਰੀਰ ਤੇ ਸੁਆਹ ਏ। ਚੋਆ ਚੰਦਨ ਮਰਦਨ ਅੰਗਾਰਾ, ਸੋ ਤਨ ਜਲੈ ਕਾਠ ਕੈ ਸੰਘਾਰਾ। ਪਾਤਸ਼ਾਹ ਕਹਿੰਦੇ ਇਹਨੂੰ ਕਿਉਂ ਸਵਾਰਦਾ ਫਿਰਦਾ, ਇਹਨੂੰ ਤੇ ਕਾਠ ਦੇ ਨਾਲ ਸਿਵਿਆਂ ਦੇ ਵਿੱਚ ਜਾ ਕੇ ਲੱਕੜੀਆਂ ਦੇ ਵਿੱਚ ਸੜੇ ਜਾਣਾ, ਇਹਦਾ ਇਹਦੀ ਕੀਮਤ ਥੋੜ੍ਹੋ ਪੈਣੀ ਹੈ। ਸਵਾਰਨ ਵਾਲੀ ਚੀਜ਼ ਸਵਾਰ ਲੈ, ਜੀਵਨ ਨੂੰ ਸਵਾਰ ਲੈ, ਆਪਣੇ ਅੰਤਰ ਆਤਮੇ ਨੂੰ ਸਵਾਰ ਲੈ। ਪਾਤਸ਼ਾਹ ਕਹਿੰਦੇ ਪਰ ਨਹੀਂ, ਜਿਹੜੀਆਂ ਇਸਤਰੀਆਂ ਨੇ, ਕਿਉਂਕਿ ਇਸਤਰੀਆਂ ਨੂੰ ਜ਼ਿਆਦਾ ਆਪਣੇ ਜਿਹੜੇ ਤਨ ਨੂੰ ਸਵਾਰਨ ਦਾ ਸ਼ੌਂਕ ਹੁੰਦਾ ਹੈ, ਇਸੇ ਕਰਕੇ ਕਬੀਰ ਸਾਹਿਬ ਜੀ ਨੇ ਉਦਾਹਰਨ ਦਿੱਤੀ ਹੈ। ਲਾਗੂ ਹਰੇਕ ਤੇ ਹੈ, ਮਨੁੱਖਾਂ ਤੇ ਵੀ ਹੈ, ਇਹ ਨਹੀਂ ਹੈ ਇਕੱਲੀਆਂ ਇਸਤਰੀਆਂ ਤੇ ਹੈ, ਮਨੁੱਖਾਂ ਤੇ ਵੀ ਇਹੀ ਗੱਲ ਲਾਗੂ ਹੈ। ਜਿਹੜੇ ਵੱਧ ਸਮਾਂ ਸੀਸੇ ਨੂੰ ਦਿੰਦੇ ਨੇ, ਸੀਸੇ ਅੱਗੇ ਖੜ੍ਹ ਖੜ੍ਹ ਕੇ ਆਪਣਾ ਸੁਭਾਅ, ਆਪਣੇ ਆਪ ਨੂੰ ਸਵਾਰੀ ਜਾਣ। ਕਬੀਰ ਸਾਹਿਬ ਫਰੀਦ ਸਾਹਿਬ ਜੀ ਨੇ ਉਹਨਾਂ ਬਾਬਤ ਵੀ ਕਿਹਾ, ਮਨੁੱਖਾਂ ਬਾਬਤ ਵੀ ਕਿਹਾ ਹੈ, ਜੈ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਝ ਸਵਾਰ ਹੈ ਕਾਗ। ਪਾਤਸ਼ਾਹ ਕਹਿੰਦੇ ਜਿਹੜੇ ਸਿਰ ਤੇ ਸਵਾਰ ਸਵਾਰ ਕੇ ਪੱਗ ਬੰਨ੍ਹਦਾ ਹੈ, ਤੇ ਇਹ ਸਿਰ ਤੇਰਾ ਕਦੇ ਅਕਾਲ ਪੁਰਖ ਦੇ ਚਰਨਾਂ 'ਚ ਨਹੀਂ ਝੁਕਿਆ। ਚੇਤੇ ਰੱਖੀਂ, ਸੋ ਸਿਰ ਚੁੰਝ ਸਵਾਰੈ ਕਾਗ। ਕਦੇ ਕੌਂ ਆ ਕੇ ਉਹ ਸਰੀਰਾਂ ਦੇ ਵਿੱਚ, ਉਹਨਾਂ ਸਿਰਾਂ ਦੇ ਵਿੱਚ ਠੁੰਗਾ ਮਾਰਨਗੇ, ਚੁੰਝਾਂ ਮਾਰਨਗੇ, ਇਹ ਵੀ ਹਾਲਤ ਤੇਰੀ ਹੋ ਜਾਣੀ ਹੈ। ਇਸ ਕਰਕੇ ਇਹਨੂੰ ਸਫਲਾ ਕਰ ਲੈ। ਗਰੀਬ ਨਵਾਜ ਪਾਤਸ਼ਾਹ ਜੀ ਨੇ ਇਸੇ ਕਰਕੇ ਸਮਝਾਉਣ ਦਾ ਯਤਨ ਕੀਤਾ, ਭਾਈ ਇਸਤਰੀਆਂ ਜਿਹੜੀਆਂ ਨੇ ਉਹ ਆਪਣੇ ਸਰੀਰ ਨੂੰ, ਆਪਣੇ ਰੂਪ ਨੂੰ ਸੀਸੇ ਵਿੱਚ ਤੱਕ ਤੱਕ ਕੇ ਅਜਾਈਂ ਬਿਤਾ ਰਹੀਆਂ ਹਨ। ਰਾਮ ਨਾਮ ਬਿਨ ਸਭੈ ਵਿਭੂਤੇ, ਦੇਖੋ ਨਿਰਖ ਸਰੀਰਾ। ਪਾਤਸ਼ਾਹ ਜੀ ਹੁਣ ਬਚਨ ਕਰਦੇ ਨੇ, ਹੇ ਭਾਈ ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖੋ, ਬਾਹਰ ਨਹੀਂ, ਸੰਸਾਰ ਵੱਲ ਨਹੀਂ। ਸੰਸਾਰ ਤੋਂ ਤਾਂ ਜੇ ਵੇਖੇਗਾ ਫਿਰ ਔਗਣ ਇਕੱਠੇ ਕਰ ਲਏਗਾ ਤੇ ਕਰ ਰਹੇ ਹਾਂ, ਉਹ ਫਲਾਣਾ ਕੀ ਕਰਦਾ, ਉਹ ਢਿਮਕਾ ਕੀ ਕਰਦਾ। ਪਰ ਕਬੀਰ ਸਾਹਿਬ ਕਹਿੰਦੇ ਆਪਣੇ ਅੰਦਰ ਝਾਤ ਮਾਰ, ਤੂੰ ਕੀ ਕਰਦਾ।
ਕਿਸੇ ਵੱਲ ਕਿਉਂ ਵੇਖਦਾ ਹੈ? ਗੁਰੂ ਪਾਤਸ਼ਾਹ ਕਹਿੰਦੇ ਨੇ, ਗੁਣਾ ਕਾ ਹੋਵੈ ਵਾਸ਼ਲਾ ਕਢ ਵਾਸ਼ ਲਈਜੈ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਹਿ ਕੇਰੀ ਛੋੜ ਅਵਗੁਣ ਚੱਲੀਐ। ਸੰਸਾਰ ਵੱਲ ਵੇਖੇਗਾ, ਔਗਣ ਇਕੱਠੇ ਕਰੇਗਾ, ਆਪਣੇ ਵੱਲ ਵੇਖ ਵੀ ਮੈਂ ਕੀ ਕਰ ਰਿਹਾ। ਇਸੇ ਬਾਬਤ ਗੁਰੂ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਰੋਜ਼ ਕਿਰਪਾ ਕਰਦੇ ਨੇ, ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ, ਰੋਜ਼ ਆਪਣੇ ਸਰੀਰ ਤੋਂ ਪੁੱਛ ਲਿਆ ਕਰ, ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮਹਿ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਪੁੱਛਿਆ ਕਰ, ਕਦੇ ਮਨ ਵਿੱਚ ਵਸਾਇਆ ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਤੇਰੀ ਰਚਨਾ ਰਚ ਕੇ ਸੰਸਾਰ ਤੇ ਤੈਨੂੰ ਭੇਜਿਆ। ਇਸੇ ਕਰਕੇ ਕਬੀਰ ਸਾਹਿਬ ਕਹਿੰਦੇ, ਆਪਣੇ ਅੰਦਰ ਝਾਤ ਮਾਰ ਲੈ, ਕਿਸੇ ਵੱਲ ਨਾ ਵੇਖ। ਕਿਸੇ ਵੱਲ ਵੇਖ ਕੇ ਵਿਕਾਰਾਂ ਵਿੱਚ ਫਸੇਗਾ, ਕਿਸੇ ਦੀ ਰੀਸ ਕਰੇਗਾ ਵੀ ਉਹ ਜਾ ਕੇ ਉੱਥੇ ਮੰਦਿਰ ਦੇ ਵਿੱਚ ਜਾ ਕੇ ਝਾੜੂ ਮਾਰਦਾ, ਜੋਤ ਬੱਤੀਆਂ ਕਰਦਾ, ਮੈਂ ਵੀ ਕਰਾਂ, ਉਹ ਆ ਕੇ ਇੱਥੇ ਸੇਵਾ ਕਰਦਾ, ਮੈਂ ਵੀ ਕਰਾਂ। ਪਾਤਸ਼ਾਹ ਕਹਿੰਦੇ, ਸੇਵਾ ਕਰਨੀ ਮਾੜੀ ਨਹੀਂ ਹੈ, ਪਰ ਜਿੰਨਾ ਚਿਰ ਅੰਦਰ ਹਿਰਦੇ ਦੇ ਵਿੱਚ ਤੇਰੇ ਨਾਮ ਨਹੀਂ ਵਸਿਆ, ਅੰਦਰ ਹਿਰਦੇ ਦੇ ਹਿਰਦਾ ਤੇਰਾ ਸਾਫ਼ ਨਹੀਂ ਹੋਇਆ, ਓਨਾ ਦਿਨ ਤੇਰੀ ਸੇਵਾ ਨੇ ਵੀ ਤੇਰਾ ਭਲਾ ਨਹੀਂ ਕਰਨਾ ਹੈ। ਇਸ ਕਰਕੇ ਸੇਵਾ ਕਰ, ਜ਼ਰੂਰ ਕਰ, ਪਰ ਨਾਮ ਵੀ ਹਿਰਦੇ ਵਿੱਚ ਵਸਾ ਭਾਈ। ਆਪਣੇ ਔਗਣਾਂ ਵੱਲ ਵੀ ਝਾਤ ਮਾਰ, ਆਪਣੇ ਅੰਦਰ ਵੀ ਝਾਤੀ ਮਾਰਿਆ ਕਰ। ਬੰਦੇ ਖੋਜ ਦਿਲ ਹਰ ਰੋਜ਼। ਪਾਤਸ਼ਾਹ ਕਹਿੰਦੇ, ਰੋਜ਼ ਦਿਲ ਖੋਜਿਆ ਕਰ, ਫਿਰ ਪਰੇਸ਼ਾਨੀ ਨਹੀਂ। ਇਹੋ ਜੋ ਮੇਲਾ, ਇਹ ਜਿਹੜਾ ਸ਼ਹਿਰ ਮੇਲਾ ਏ, ਪਾਤਸ਼ਾਹ ਕਹਿੰਦੇ ਤੇ ਇੱਕ ਜਗਤ ਦਾ ਤਮਾਸ਼ਾ ਬਣਿਆ ਹੋਇਆ, ਥੋੜੇ ਟਾਈਮ ਬਾਅਦ ਹੀ ਹੈ। ਇਸ ਕਰਕੇ ਬੰਦੇ ਖੋਜ ਦਿਲ ਹਰ ਰੋਜ਼, ਅੰਦਰ ਝਾਤੀ ਰੋਜ਼ ਮਾਰਿਆ ਕਰ, ਉਹ ਰੋਜ਼ ਵੇਖਿਆ ਕਰ ਕਿ ਮੇਰੇ ਵਿੱਚ ਕਿਹੜੇ ਔਗਣ ਨੇ, ਕਿਹੜੇ ਗੁਣ ਨੇ। ਤੇ ਜਦੋਂ ਅਸੀਂ ਇਹ ਪਰਖ ਕਰਨੀ ਸ਼ੁਰੂ ਕਰ ਦਿੱਤੀ, ਫਿਰ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਹੈ। ਆਪਣੇ ਆਪ ਸਾਡੇ ਔਗਣਾਂ ਦਾ ਨਾਸ ਹੋਣਾ ਸ਼ੁਰੂ ਹੋ ਜਾਣਾ ਹੈ, ਗੁਣ ਆਪਣੇ ਆਪ ਪ੍ਰਵੇਸ਼ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਹੁਣ ਅਸੀਂ ਆਪਣੇ ਔਗਣ ਵੇਖਦੇ ਹਾਂ, ਸੰਸਾਰ ਦੇ ਔਗਣ ਵੇਖਣੇ ਛੱਡ ਦਿੱਤੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਕਬੀਰ ਸਾਹਿਬ ਜੀ ਦੇ ਬਚਨ ਨੇ, ਰਾਮ ਨਾਮ ਬਿਨ ਸਭੈ ਵਿਭੂਤੇ ਦੇਖੋ ਨਿਰਖ ਸਰੀਰਾ। ਭਾਈ ਆਪਣੇ ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖੋ। ਸੰਗਤ ਨੂੰ ਕਹਿਣ ਲੱਗੇ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਤੋਂ ਬਿਨਾਂ ਸਭ ਜੀਵ ਜਿਹੜੇ ਨੇ ਉਹ ਖੁਆਰ ਹੋ ਰਹੇ ਨੇ, ਸਾਰਿਆਂ ਦਾ ਜੀਵਨ ਵਿਅਰਥ ਜਾ ਰਿਹਾ ਹੈ। ਇਸ ਕਰਕੇ ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ।
ਕਬੀਰ ਸਾਹਿਬ ਜੀ ਸਿੱਖਿਆ ਦੀ ਗੱਲ ਆਖਦੇ ਹਨ, ਸਿੱਖਿਆ ਦੀ ਗੱਲ ਕਰਦੇ ਹਨ, ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੇ ਜੀਵਨ ਦੀ ਸਹੀ ਸੂਝ ਨਹੀਂ ਪਾਈ ਹੈ, ਨਾਮ ਤੋਂ ਬਿਨਾਂ ਗਿਆਨ ਦੀ ਸੂਝ ਨਹੀਂ ਪਾਈ ਹੈ, ਜੀਵਨ ਜਿਉਣ ਦੀ ਜਾਂਚ ਨਹੀਂ ਪਾਈ ਹੈ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਸ਼੍ਰੋਮਣੀ ਭਗਤ ਭਗਤ ਕਬੀਰ ਸਾਹਿਬ ਜੀਆਂ ਦੇ ਬਚਨਾਂ ਰਾਹੀਂ ਪਵਿੱਤਰ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ, ਸਮਝਾਉਣ ਦਾ ਯਤਨ ਕੀਤਾ ਹੈ। ਭਾਈ, ਜਿੰਨੇ ਵੀ ਤੁਹਾਨੂੰ ਕਰਮ ਧਰਮ ਦਿਸ ਰਹੇ ਨੇ, ਇਹਨਾਂ ਨੂੰ ਛੱਡ ਕੇ ਕੇਵਲ ਨਾਮ ਜਪੋ ਰੇ ਪ੍ਰਾਨੀ, ਤਬ ਹੀ ਨਿਸ਼ਚੈ ਤਰਨਾ। ਇੱਕ ਨਾਮ ਜਪੀਏ, ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਗੁਰੂ ਦੇ ਗਿਆਨ ਨੂੰ ਗ੍ਰਹਿਣ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਅਸਲ ਮਨੁੱਖ ਦਾ ਜਿਹੜਾ ਜੀਵਨ ਹੈ, ਅਸਲ ਜੀਵਨ ਦਾ ਲਾਹਾ ਇਹੀ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੇ। ਕਬੀਰ ਸਾਹਿਬ ਜੀ ਨੇ ਬਚਨ ਕਹੇ ਨੇ, ਕਬੀਰ ਸਾਹਿਬ ਜੀ ਦੇ ਬਚਨਾਂ ਨੂੰ ਹਿਰਦੇ 'ਚ ਵਸਾਈਏ, ਤਾਂ ਹੀ ਫਾਇਦਾ ਹੈ ਸਾਡਾ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਉਣ ਦਾ। ਜੇ ਅਸੀਂ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਸੁਣੀਏ, ਸਮਝੀਏ, ਵਿਚਾਰੀਏ, ਵਿਚਾਰ ਕੇ ਆਪਣੇ ਹਿਰਦੇ 'ਚ ਵਸਾਈਏ। ਸਤਿਗੁਰ ਸਾਨੂੰ ਰੋਜ਼ ਵਕਤ ਕਿਰਪਾ ਕਰਦੇ ਨੇ, ਉਹ ਰੋਜ਼ ਸਮਝਾਉਂਦੇ ਨੇ, ਭਾਈ ਆਪਣੇ ਅੰਦਰ ਝਾਤੀ ਮਾਰਿਆ ਕਰ, ਅੰਦਰ ਝਾਤੀ ਮਾਰ ਕੇ ਜਿਹੜੇ ਔਗਣ ਨੇ ਉਹਨਾਂ ਦਾ ਤਿਆਗ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜਿਆ ਕਰ, ਫਿਰ ਤੇਰਾ ਮਨੁੱਖਾ ਜਨਮ ਸਫਲਾ ਹੋਏਗਾ। ਸੋ ਆਓ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ, ਤਾਂ ਜੋ ਸਾਨੂੰ ਜਿਹੜਾ ਆਹ ਸੁਭਾਗਾ ਸਮਾਂ ਮਨੁੱਖਾ ਜਨਮ ਪ੍ਰਾਪਤ ਹੋਇਆ, ਇਹ ਸਫਲਾ ਹੋਏ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਸਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤ।